ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨਾ ਵੀਰੇ ਤੁਹਾਡਾ ਫਰਜ਼ ਆ ਤੇ ਆਪਾਂ ਆਪਣਾ ਫਰਜ਼ ਨਿਭਾ ਰਹੇ ਹਾਂ ਵੀ ਜਿਵੇਂ ਜਿਵੇਂ ਆਪਾਂ ਆਪਣੇ ਪਸ਼ੂਆਂ ਦੀ ਹੈ ਨਾ ਕੇਅਰ ਕਰਦੇ ਹਾਂ, ਕੁਛ ਵੀ ਉਹਨਾਂ ਨੂੰ ਹੈ ਨਾ ਦਿੰਦੇ ਹੈਗੇ ਤੇ ਵੀ ਸਪਲੀਮੈਂਟ ਕੁਛ ਵੀ ਹੋ ਗਿਆ ਨਾ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਤੇ ਇੱਕ ਗੱਲ ਹੋਰ ਹੈ ਨਾ ਵੀ ਆਪਾਂ ਇੰਸਟਾ 'ਤੇ ਦੇਣੀ ਆ ਨਾ, ਕਿੰਨਾ ਗੰਦ ਮੰਦ ਆਈ ਜਾਂਦਾ ਹੋਵੇ ਤੇ ਸਾਰੇ ਭੈਣ ਭਰਾ ਉਹਨੂੰ ਬਹੁਤ ਸ਼ੇਅਰ ਕਰਨਗੇ ਤੇ ਪ੍ਰਮੋਟ ਜ਼ਰੂਰ ਕਰਨਗੇ ਵੀ, ਪਰ ਜਿਹੜੀ ਕੋਈ ਚੰਗੀ ਵੀਡੀਓ ਹੁੰਦੀ ਆ ਨਾ, ਉਹਨੂੰ ਕੋਈ ਅੱਗੇ ਸ਼ੇਅਰ ਨਹੀਂ ਕਰਦਾ। ਆਪਾਂ ਬਸ ਇਹ ਨਹੀਂ ਕਹਿੰਦੇ ਨਾ ਵੀ ਤੁਸੀਂ ਮੇਰੀ ਵੀਡੀਓ ਸ਼ੇਅਰ ਕਰੋ, ਮੇਰਾ ਸਾਥ ਦਿਓ। ਵੀਰੇ ਜਿਹੜੇ ਵੀ ਭੈਣ ਭਰਾ ਹੈ ਨਾ ਵੀ ਮੇਰੇ ਵਾਂਗੂ ਵੀਡੀਓ ਬਣਾਉਂਦੇ ਆ, ਵੀ ਭਾਵੇਂ ਪਸ਼ੂਆਂ 'ਤੇ ਲਾ ਲਓ, ਤੇ ਪਸ਼ੂਆਂ 'ਤੇ ਵੈਸੇ ਹੈ ਨਾ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਹੁਤ ਆ ਰਹੀ ਆ, ਬਹੁਤ ਸਾਰੇ ਵੀਰ ਹੈ ਨਾ ਵੀ ਫਾਰਮ ਖੋਲ੍ਹ ਰਹੇ ਆ, ਵਧੀਆ ਲੱਗਦਾ ਦੇਖ ਕੇ। ਤੇ ਵੀਰੇ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਤੁਸੀਂ। ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ ਵੀ ਖਾਸ ਕਰਕੇ ਹੈ ਨਾ ਜਿਹੜੇ ਰੋਸਟ ਕਰਦੇ ਆ ਵੀਰੇ, ਤੇ ਉਹਨਾਂ ਦੇ ਆਪਾਂ ਮੈਂ ਖੁਦ ਵੀ ਦੇਣੀ ਉਹਨਾਂ ਦੀ ਵੀਡੀਓ। ਬਾਕੀ ਜਿਹਦੇ ਬਾਰੇ ਉਹ ਦੱਸ ਰਹੇ ਹੁੰਦੇ ਆ ਹੈ ਨਾ, ਆਪਾਂ ਨੂੰ ਆਦਤ ਹੁੰਦੀ ਆ ਹੈ ਨਾ ਉਹਨਾਂ ਬਾਰੇ ਵੀ ਜਾ ਕੇ ਦੇਖਣ ਦੀ ਵੀ ਕਿਹਦਾ ਚੈਨਲ ਆ ਇਹ, ਕਿਵੇਂ ਦੇ ਉਹ ਵੀਡੀਓ ਪਾਉਂਦੇ ਨੇ। ਤੇ ਇਸ ਲਈ ਵੀਰੇ ਆਪਾਂ ਰੋਸਟ ਕਰਨ ਵਾਲੇ ਵੀਰਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਹੈ ਨਾ ਉਹਨਾਂ ਨੂੰ ਵੀ ਪ੍ਰਮੋਟ ਜ਼ਰੂਰ ਕਰਿਆ ਕਰੋ ਵੀ ਜਿਹੜੇ ਚੰਗੀਆਂ ਵੀਡੀਓ ਪਾਉਂਦੇ ਆ, ਜਿਹੜੀਆਂ ਕਿ ਮਤਲਬ ਕਿ ਸਮਾਜ ਨੂੰ ਸੇਧ ਦਿੰਦੀਆਂ ਨੇ। ਕਿਉਂਕਿ ਵੀਰੇ ਆਪਾਂ ਹੈ ਨਾ ਤੁਹਾਨੂੰ ਦੱਸਿਆ ਹੀ ਹੈ ਨਾ ਆਪਦੇ ਬਾਰੇ ਵੀ ਮਤਲਬ ਕਿ ਸਰਦਾਰ ਜੀ ਜੇਲ੍ਹ 'ਚ ਨੇ। ਜਦੋਂ ਆਪਾਂ ਹੈ ਨਾ ਉਹਨਾਂ ਨੂੰ ਮੁਲਾਕਾਤ ਲਈ ਜਾਂਦੇ ਹਾਂ, ਇੱਕ ਉਹ ਨਾ ਜਿਹੜੀ ਕਮਲ ਭਾਬੀ ਮਾਰੀ ਸੀ ਨਾ, ਤੇ ਉਹ ਜਿਹੜੇ ਵੀਰ ਨੇ ਜਸਪ੍ਰੀਤ ਮਹਿਰੋਂ ਤੇ ਉਹ ਦੂਸਰੇ ਵੀਰ ਦਾ ਨਾਮ ਮੈਂ ਭੁੱਲ ਗਈ, ਤੇ ਉਹ ਵੀ ਇੱਥੇ ਨੇ। ਜਦੋਂ ਅਸੀਂ ਮੁਲਾਕਾਤ 'ਤੇ ਜਾਂਦੇ ਹਾਂ, ਉਹਨਾਂ ਦੇ ਘਰ ਦੇ ਵੀ ਮਿਲਣ ਆਉਂਦੇ ਆ। ਐਂ ਦੇਖ ਕੇ ਵੀਰੇ ਬਹੁਤ ਦੁੱਖ ਹੁੰਦਾ, ਕਿਉਂਕਿ ਜਦੋਂ ਹੈ ਨਾ ਉਹ ਵੀ ਗਲਤ ਵੀਡੀਓ ਪਾਉਂਦੇ ਸੀ ਤੇ ਜੇ ਆਪਾਂ ਉਹਦੀ ਹੈ ਨਾ ਵੀ ਉਹਨੂੰ ਕਹਿੰਦੇ ਵੀ ਇੱਕ ਵੀਡੀਓ 'ਤੇ ਮੰਨ ਲਾ ਮੈਂ ਕੋਈ ਗਲਤ ਵੀਡੀਓ ਪਾਊਂ ਹੈ ਨਾ, ਤੁਸੀਂ ਕਮੈਂਟ ਕਰਕੇ ਕਹਿ ਸਕਦੇ ਹੋ ਵੀ ਉਹ ਇਹ ਵੀਡੀਓ ਸਹੀ ਨਹੀਂ, ਵੀ ਤੁਸੀਂ ਹੋਰ ਕੰਟੈਕਟ ਲੈ ਸਕਦੇ ਹੋ ਵੀ ਇਹ ਬਿਲਕੁਲ ਵੀ ਵਧੀਆ ਨਹੀਂ, ਤੇ ਉਹ ਅੱਗੇ ਤੋਂ ਵੀਡੀਓ ਮੈਂ ਕਦੇ ਵੀ ਨਹੀਂ ਪਾਊਂਗੀ। ਹੋ ਸਕਦਾ ਚਲੋ ਹੈ ਨਾ ਵਿਚਾਰੀ ਉਹ ਵੀ ਸਮਝ ਜਾਂਦੀ, ਪਰ ਪ੍ਰਮੋਟ ਕਰਨ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ। ਤੇ ਜੇ ਕਿਸੇ ਨੇ ਕੋਈ ਵੀ ਹੈ ਨਾ ਗੰਦ ਮੰਦ ਪਾਤਾ ਤੇ ਬਸ ਨਾਈਸ ਆ, ਆਤਾ, ਵੈਰੀ ਨਾਈਸ ਹੈ ਨਾ, ਐਂ ਕਹਿ ਦਿੰਦੇ ਨੇ। ਫਿਰ ਉਹਨਾਂ ਨੂੰ ਵੀ ਲੱਗਦਾ ਹੈ ਨਾ ਵੀ ਆਪਾਂ ਇਹੋ ਜਿਹੀਆਂ ਵੀਡੀਓ ਹੀ ਪਾਈਏ, ਇਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ। ਤੇ ਚਲੋ ਜੇ ਵੀ ਲੋਕ ਉਹਨਾਂ ਨੂੰ ਪ੍ਰਮੋਟ ਨਾ ਕਰਦੇ ਤਾਂ ਸ਼ਾਇਦ ਵਿਚਾਰੀ ਅੱਜ ਉਹ ਵੀ ਜਿਉਂਦੀ ਹੁੰਦੀ ਤੇ ਉਹ ਵੀਰ ਵੀ ਉੱਥੇ ਨਾ ਹੁੰਦੇ। ਛੋਟੀ ਛੋਟੀ ਉਮਰ ਦੇ ਨੇ, ਜਦੋਂ ਮੈਂ ਦੇਖ ਕੇ ਆਉਂਦੀ ਉਹਨਾਂ ਨੂੰ ਬਹੁਤ ਮਨ ਦੁਖੀ ਹੁੰਦਾ ਵਿਚਾਰਿਆਂ ਨੂੰ।
ਤੇ ਚਲੋ ਵੀਰੇ, ਆਪਾਂ ਵੀਡੀਓ ਨੂੰ ਲੰਬੀ ਨਹੀਂ ਕਰਦੇ। ਮੇਰੇ ਕਹਿਣ ਦਾ ਇਹੀ ਮਤਲਬ ਸੀਗਾ ਵੀ ਜੇ ਕੋਈ ਚੰਗੀ ਵੀਡੀਓ ਪਾਉਂਦਾ, ਚੰਗੀਆਂ ਚੀਜ਼ਾਂ ਦੱਸਦਾ, ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੈਂ ਇਹ ਨਹੀਂ ਕਹਿੰਦੀ ਵੀ ਮੇਰੀਆਂ ਵੀਡੀਓ ਹੀ, ਵੀ ਜਿਹੜੇ ਵੀ ਭੈਣ ਭਰਾ ਹੈ ਨਾ ਵੀ ਕੰਮ ਰਿਲੇਟਡ ਵੀ ਕੋਈ ਮੋਟੀਵੇਸ਼ਨਲ ਵੀਡੀਓ ਪਾਉਂਦੇ ਨੇ ਹੈ ਨਾ, ਤੇ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ। ਤੇ ਕਿਉਂਕਿ ਅੱਜ ਹੈ ਨਾ ਨੌਜਵਾਨ ਪੀੜ੍ਹੀ ਬਹੁਤ ਆ ਰਹੀ ਹੈ ਪਸ਼ੂਆਂ 'ਚ ਤੇ ਵਧੀਆ ਫਾਰਮ ਖੋਲ੍ਹ ਰਹੇ ਆ, ਵਧੀਆ ਲੱਗਦਾ ਗਾ। ਹੁਣ ਮੈਂ ਵੀ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ ਵੀ ਚਲੋ ਮੇਰਾ ਘਰ ਛੋਟਾ ਗਾ, ਨਹੀਂ ਤਾਂ ਮੈਨੂੰ ਵੀ ਐਂ ਹੋ ਜਾਂਦਾ ਵੀ ਚਲੋ ਵਾਹਵਾ ਸਾਰੇ ਪਸ਼ੂ ਹੋਣ। ਜਿਵੇਂ ਹੁਣ ਇੱਥੇ ਸਾਡੇ 7-8 ਪਸ਼ੂ ਨੇ, ਚਲ ਆਹ ਚਾਰ ਸੂਣ ਵਾਲੀਆਂ, ਜਿਵੇਂ ਇਹ ਚਾਰ ਵੀ ਇਹਨਾਂ ਨੇ ਕੱਟੀਆਂ ਦੇਤੀਆਂ, ਵਧੀਆ 2 ਸਾਲਾਂ ਨੂੰ ਉਹ ਤਿਆਰ 8 ਪਸ਼ੂ ਹੋ ਜਾਣਗੇ। ਤੇ ਫਿਰ ਸਾਨੂੰ ਸਾਡੇ ਵਰਗਿਆਂ ਨੂੰ ਹੈ ਨਾ ਪਸ਼ੂ ਵਿੱਚੋਂ ਕੱਢਣੇ ਪੈਂਦੇ ਆ ਵੀ ਜਗ੍ਹਾ ਦੀ ਕਮੀ ਹੋ ਜਾਂਦੀ ਆ। ਤੇ ਪਰ ਜਿਨ੍ਹਾਂ ਦੇ ਹੈ ਨਾ ਜਗ੍ਹਾ ਹੈਗੀ ਆ, ਉਹ ਇਹ ਕੰਮ ਵਧੀਆ ਸ਼ੁਰੂ ਕਰ ਸਕਦੇ ਆ। ਤੇ ਆਪਾਂ ਪਿਛਲੀ ਵੀਡੀਓ 'ਚ ਹੈ ਨਾ ਕਿਹਾ ਸੀਗਾ ਵੀ ਜਿਹੜੇ ਪਸ਼ੂ ਹੀਟ 'ਚ ਨਹੀਂ ਆਉਂਦੇ ਤੇ ਉਹਨਾਂ ਲਈ ਇੱਕ ਵੀ ਮੈਡੀਸਨ ਆ, ਉਹ ਤੁਹਾਨੂੰ ਦੱਸਾਂਗੇ ਜ਼ਰੂਰ। ਤੇ ਉਹ ਆ ਵੀਰੇ ਇਹ ਗੋਲੀਆਂ ਬਰੀਡੋਵੈਟ। ਇਹਦੇ ਰਿਜ਼ਲਟ ਵੀਰੇ ਆਪਾਂ ਖੁਦ ਦੇਖੇ ਨੇ। ਤੇ ਮੇਰੀ ਭੈਣ ਕੇ ਨਾ ਵੀ 8 ਮਹੀਨੇ ਹੋ ਗਏ ਸੀਗੇ ਝੋਟੀ ਸੂਈ ਨੂੰ, ਤੇ ਉਹ ਵੀ ਉਹਨਾਂ ਦੇ ਡਾਕਟਰ ਆਇਆ ਵੀ ਕਿਸੇ ਹੋਰ ਪਸ਼ੂ ਨੂੰ ਦੇਖਣ ਆਇਆ ਸੀ ਉਹ ਤਾਂ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ 8 ਮਹੀਨੇ ਹੋ ਗਏ ਵੀ ਇਹ ਤਾਰਾਂ ਨਹੀਂ ਦਿੰਦੀ। ਉਹ ਕਹਿੰਦਾ ਵੀ ਜਦੋਂ ਇਹ ਸੂਈ ਸੀ ਵੀ ਇਹ ਅੰਦਰੋਂ ਪ੍ਰੋਪਰ ਸਾਫ਼ ਨਹੀਂ ਹੋਈ, ਵੀ ਕੜ ਨਹੀਂ ਚੱਲਿਆ ਇਹਦਾ, ਵੀ ਤੁਸੀਂ ਇਹ ਗੋਲੀਆਂ ਦਿਓ ਤੇ ਕਹਿੰਦੇ ਫਿਰ ਦੇਖਿਓ, ਫਿਰ ਦੱਸਿਓ ਮੈਨੂੰ। ਤੇ ਉਹੀ ਗੱਲ ਵੀਰੇ, ਕਿ ਉਹਨਾਂ ਨੇ ਇਹ ਗੋਲੀਆਂ ਲਿਆਂਦੀਆਂ, ਸਿਰਫ ਦੋ ਹੀ ਦਿੱਤੀਆਂ ਭੈਣ ਕਹਿੰਦੀ, ਤੇ ਵੀ ਅੰਦਰੋਂ ਕਹਿੰਦੇ ਉਹਨਾਂ ਨੇ ਇੰਨਾ ਗੰਦ ਮੰਦ ਕੱਢਿਆ ਹੈ ਨਾ ਵੀ ਮੱਝ ਨੇ ਮਤਲਬ ਕਿ ਜੇਰ ਟਾਈਪ ਹੀ ਜਿਵੇਂ ਹੈ ਨਾ ਵੀ ਅੰਦਰੋਂ ਸਾਫ਼ ਨਹੀਂ ਹੋਈ ਸੀ, ਉਹ ਕੁਛ ਜੇਰ ਰਹਿ ਗਈ ਸੀਗੀ ਤੇ ਇਹ ਗੋਲੀਆਂ ਨਾਲ। ਤੇ ਚਲੋ ਸਾਰੀਆਂ ਗੋਲੀਆਂ ਦਿੱਤੇ ਤਾਂ 5 ਗੋਲੀਆਂ ਹੁੰਦੀਆਂ ਇਹ 'ਚ, ਤੇ ਉਹ ਵਧੀਆ ਅੰਦਰੋਂ ਸਾਫ਼ ਹੋ ਗਈ, ਸਾਫ਼ ਤਾਰਾਂ ਹੋ ਗਈਆਂ। ਤੇ ਚਲੋ ਉਹਨਾਂ ਨੇ ਟੀਕਾ ਭਰਾਇਆ ਤੇ ਹੁਣ ਉਹ ਗੱਭਣ ਆ 4-5 ਮਹੀਨਿਆਂ ਦੀ। ਤੇ ਜਿਹੜੀ ਮੇਰੀ ਭੈਣ ਇੱਥੇ ਆ, ਆਪਾਂ ਤੁਹਾਨੂੰ ਦੱਸਦੇ ਹੁੰਦੇ ਆ, ਪੁੱਛੋ ਹੀ ਆ, ਤੇ ਉਹਨਾਂ ਨੂੰ ਵੀ ਉਹਨਾਂ ਨੇ ਭੇਜੀ ਸੀਗੀ ਵੀ ਇਹਨਾਂ ਦੀ ਫੋਟੋ, ਤੇ ਅਸੀਂ ਲੈ ਕੇ ਆਏ ਸੀ ਮੈਡੀਕਲ ਤੋਂ, ਮੈਂ ਵੀ ਖੁਦ ਵੀ ਨਾਲ ਸੀ ਉਹਦੇ। ਤੇ ਇਹਨਾਂ ਨੇ ਵੀ ਸਿਰਫ 2 ਗੋਲੀਆਂ ਦਿੱਤੀਆਂ ਤੇ ਤੀਜੀਆਂ ਦੀ ਤਾਂ ਲੋੜ ਹੀ ਨਹੀਂ ਪਈ ਵੈਸੇ, ਇਹਨਾਂ ਨੇ ਦੇ ਤੀਆਂ, ਤੇ ਉਹਦੇ ਨਾਲ ਹੀ ਵੀ ਇਹਨਾਂ ਦੀ ਝੋਟੀ ਹੀਟ 'ਚ ਆ ਗਈ। ਤੇ ਆਪਾਂ ਤੁਹਾਨੂੰ ਕਹਿੰਦੇ ਹਾਂ ਨਾ ਵੀਰੇ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ ਜਿਨ੍ਹਾਂ ਦੇ ਪਸ਼ੂ ਵੀ ਹੀਟ 'ਚ ਨਹੀਂ ਆ ਰਹੇ, ਕਿਉਂਕਿ ਹੈ ਨਾ ਵੀ ਬਹੁਤ ਮਨ ਦੁਖੀ ਹੁੰਦਾ ਹੈ ਨਾ ਵੀ ਜਦੋਂ ਕੋਈ ਪਸ਼ੂ ਐਂ ਹੋ ਜੇ, ਵੀ ਐਂ ਹੋ ਜਾਂਦਾ ਵੀ ਬਰਾ ਭੰਨ ਗਿਆ ਹੈ ਨਾ, ਕਿੱਥੇ ਵੀ ਸਾਲ ਦੇ ਸਾਲ ਪਸ਼ੂ ਸੂਵੇ, ਸਾਲ ਦੇ ਸਾਲ ਨਾਲ ਹੈ ਨਾ ਵੀ ਕੋਈ ਕੱਟੀ ਵੱਛੀ ਨਾਲ ਰਲੇ। ਤੇ ਵੀਰੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਹੈ ਨਾ ਵੀ 2-3 ਤੇ ਮੈਂ ਖੁਦ ਦੇਖ ਲਿਆ ਆਪਦੀ ਅੱਖੀਂ। ਆਪਾਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿਨ੍ਹਾਂ ਦੇ ਰਿਜ਼ਲਟ ਆਪਾਂ ਦੇਖੇ ਹੋਣ, ਜਿਨ੍ਹਾਂ ਦੇ ਨਹੀਂ ਦੇਖੇ ਉਹਨਾਂ ਬਾਰੇ ਤਾਂ ਵੀਰੇ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹੁੰਦੇ।
ਤੇ ਇੱਕ ਵਾਰੀ ਮੇਰੇ ਕਹਿਣ ਤੇ ਇਹ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਆਪਾਂ ਸ਼ਾਰਟਸ ਵੀ ਪਾਇਆ ਗਾ, ਉਹ 'ਚ ਵੀ ਤੁਸੀਂ ਦੇਖਿਆ ਹੋਊਗਾ। ਤੇ ਬਸ ਆਪਾਂ ਇਹਦੇ ਬਾਰੇ ਤੁਹਾਨੂੰ ਦੱਸਣਾ ਸੀ। ਵੈਸੇ ਆਪਾਂ ਕਾਫੀ ਦੇਸੀ ਤਰੀਕੇ ਵੀ ਦੱਸੇ ਸੀ, ਦੇਸੀ ਵੀ ਆਪਾਂ ਖੁਦ ਵਰਤੇ ਹੋਏ ਆ। ਜਿਵੇਂ ਹੈ ਨਾ ਮੈਂ ਦੱਸਿਆ ਸੀਗਾ ਵੀ ਉਹ ਖੋਪੇ ਵਾਲਾ ਦੱਸਿਆ ਸੀਗਾ ਵੀ ਖੋਪੇ ਦੀਆਂ ਠੂਠੀਆਂ, ਉਹ ਵੀ ਅਸੀਂ ਵਰਤਿਆ ਵੀਰੇ। ਤੇ ਚਲੋ ਕਿਸੇ ਦੇ ਹੁੰਦਾ ਨਾ ਪਸ਼ੂ ਦਾ ਵੀ ਨਹੀਂ ਹੀਟ 'ਚ ਆਉਂਦਾ ਵੀ ਦੇਸੀ ਦਵਾਈਆਂ ਦਿੱਤੀਆਂ ਤੋਂ, ਤੇ ਪਰ ਆਹ ਮੈਡੀਕਲ ਵਾਲਾ ਇਹ ਗੋਲੀਆਂ ਨਾਲ ਵੀਰੇ 100% ਨਹੀਂ 101% ਰਿਜ਼ਲਟ ਮਿਲਦਾ ਇਹਦਾ, ਨਾਲੇ ਸਿਰਫ ਤੀਜੇ ਦਿਨੋਂ ਦੇਖਣ ਨੂੰ ਮਿਲ ਜਾਂਦਾ। ਤੇ ਜਿਨ੍ਹਾਂ ਦੇ ਪਸ਼ੂ ਵੀ ਹੀਟ 'ਚ ਨਹੀਂ ਆਉਂਦੇ, ਭੈਣ ਭਰਾ ਦੁਖੀ ਆ, ਤੇ ਹੁਣ ਦੁਖੀ ਨਾ ਹੋ ਵੀਰੇ, ਇਹ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ। 150 ਦੀਆਂ ਦਿੱਤੀਆਂ ਸੀ ਇਹ ਗੋਲੀਆਂ ਪੰਜ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਗੀਆਂ। ਤੇ ਦੋ ਦਿੱਤੀ ਤੋਂ ਹੀ ਰਿਜ਼ਲਟ ਵਧੀਆ ਆ ਜਾਂਦਾ। ਚਲੋ ਕਿਸੇ ਦਾ ਤਿੰਨ ਤੋਂ ਵੀ ਆ ਸਕਦਾ, ਚਾਰ ਤੋਂ ਵੀ, ਪਰ ਸਾਡੇ ਹੈ ਨਾ ਉਹ ਦੋਨੇ ਭੈਣਾਂ ਕਈ ਦੋ ਦੋ ਗੋਲੀਆਂ ਦਿੱਤੀਆਂ ਤੋਂ ਰਿਜ਼ਲਟ ਵਧੀਆ ਮਿਲ ਗਿਆ ਸੀਗਾ। ਤੇ ਇਹ ਜ਼ਰੂਰ ਟਰਾਈ ਕਰਿਓ। ਤੇ ਬਾਕੀ ਵੀਰੇ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਚੰਗੀ ਚੀਜ਼ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ ਵੀਰੇ, ਜੇ ਚੰਗੀ ਲੱਗੇ ਤਾਂ ਆਪਣੀ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਵੀਡੀਓ ਆਪਾਂ ਬਸ ਇਹਦੇ 'ਤੇ ਹੀ ਬਣਾਉਣੀ ਸੀ। ਵੀਡੀਓ ਆਪਾਂ ਕਾਫੀ ਲੰਬੀ ਨਹੀਂ ਕਰਦੇ ਤੇ ਦੇਂਦੇ ਦੇਂਦੇ ਤੁਸੀਂ ਵੀ ਅੱਕ ਜਾਂਦੇ ਹੋਵੋਗੇ। ਚਲੋ ਕੋਈ ਗੱਲ ਨਹੀਂ, ਸੌਰੀ ਵੀਰੇ ਜੇ ਕੋਈ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ। ਗਰਮੀ ਦੇਖੋ ਕਿੰਨੀ ਆ, ਅੱਜ ਭਾਦੋਂ ਹੋ ਗਈ 2। ਤੇ ਕਹਿੰਦੇ ਹੁੰਦੇ ਨਾ ਭਾਦੋਂ ਦੀ ਤਿੜਕੀ ਤੇ ਮਤਰੇਈ ਦੀ ਝਿੜਕੀ ਇੱਕ ਬਰਾਬਰ ਹੁੰਦੀਆਂ। ਤੇ ਭਾਦੋਂ ਹੈਗੀ ਆ ਬਹੁਤ ਜ਼ਿਆਦਾ ਤਪਦੀ, ਬਹੁਤ ਗਰਮੀ ਆ। ਕੱਲ੍ਹ ਦੀ ਕੱਲ੍ਹ ਅਸੀਂ ਵੀ ਸਰਦਾਰ ਜੀ ਕੋਲੇ ਗਏ ਸੀ ਸ਼ਨੀਵਾਰ ਨੂੰ, ਆਪਾਂ ਕੱਲ੍ਹ ਹੀ ਉਹਨਾਂ ਨੂੰ ਦੇਖਿਆ ਸੀਗਾ ਵਿਚਾਰਿਆਂ ਨੂੰ। ਆਏ ਵਾਰੀ ਮੈਨੂੰ ਮਿਲਣ ਦੀ ਤਾਂਘ ਹੁੰਦੀ ਆ, ਮੈਂ ਸਰਦਾਰ ਜੀ ਨੂੰ ਕਹਿ ਦਿੰਦੀ ਆ ਮੈਂ ਇਹਨਾਂ ਨਾਲ ਗੱਲ ਕਰਨੀ ਹੈਗੀ, ਉਹ ਜਸਪ੍ਰੀਤ ਮਹਿਰੋਂ ਆ ਜਿਹੜਾ ਵੀਰਾ। ਤੇ ਬਸ ਹੈ ਨਾ ਉੱਥੇ ਟਾਈਮ ਨਹੀਂ ਹੁੰਦਾ ਵੀ 10-15 ਮਿੰਟ ਮਸਾਂ ਮਿਲਣ ਦਿੰਦੇ ਆ, ਉਹ ਆਪਦੇ ਹੈ ਨਾ ਕਬੀਲਦਾਰੀ ਦੀਆਂ ਗੱਲਾਂ 'ਚ ਹੀ ਲੰਘ ਜਾਂਦੇ ਆ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਵੀਰਾਂ ਨੂੰ ਨਹੀਂ ਮਿਲਿਆ ਜਾਂਦਾ। ਤੇ ਚਲੋ ਵੀਰੇ ਉਹ ਤਾਂ ਹੈ ਨਾ ਵੀ ਮਤਲਬ ਕਿ ਉਹ ਕਹਿੰਦੇ ਆ ਨਾ ਜਿਵੇਂ ਕਹਿੰਦੇ ਗੰਦ ਸਾਫ਼ ਕਰਨਾ ਜ਼ਰੂਰੀ ਸੀਗਾ ਵੀ ਕਰਿਆ, ਪਰ ਆਪਾਂ ਕਹਿੰਦੇ ਹਾਂ ਹੈ ਨਾ ਵੀ ਜੇ ਆਪਾਂ ਹੈ ਨਾ ਵੀ ਉਹਦਾ ਸਾਥ ਦਿੰਦੇ, ਉਹਨੂੰ ਕਹਿੰਦੇ ਵੀ ਤੂੰ ਇਹ ਸਹੀ ਵੀਡੀਓ ਨਹੀਂ ਪਾਉਂਦੀ, ਤਾਂ ਸ਼ਾਇਦ ਉਹ ਵਿਚਾਰੀ ਜਿਉਂਦੀ ਵੀ ਹੁੰਦੀ। ਪਰ ਗਲਤ ਕੰਮਾਂ ਨੂੰ ਆਪਾਂ ਦੱਸਿਆ ਹੈ ਨਾ ਬਾਹਲਾ ਪ੍ਰਮੋਟ ਕਰਦੇ ਆ ਲੋਕ, ਸਹੀ ਕੰਮਾਂ ਨੂੰ ਨਹੀਂ ਕਰਦੇ। ਪਲੀਜ਼ ਐਂ ਨਾ ਕਰਿਆ ਕਰੋ। ਉਹਦੀ ਹੈ ਨਾ ਵਿਚਾਰੀ ਦੀ ਦੇਖੋ ਜਾਨ ਚਲੀ ਗਈ, ਜੇ ਉਹਦਾ ਸਾਥ ਦਿੰਦੇ ਸੀ ਗਲਤ ਚੀਜ਼ਾਂ 'ਚ ਤੇ ਤਾਂ ਹੀ ਵਿਚਾਰੀ ਦੀ ਜਾਨ ਗਈ ਆ, ਨਹੀਂ ਸ਼ਾਇਦ ਅੱਜ ਵਿਚਾਰੀ ਆਪਦੇ ਪਰਿਵਾਰ 'ਚ ਹੁੰਦੀ। ਤੇ ਆਪਾਂ ਵਾਰੀ ਵਾਰੀ ਕਹਿੰਦੇ ਹਾਂ ਵੀਰੇ, ਇਕੱਲਿਆਂ ਮੇਰੇ ਹੀ ਨਹੀਂ, ਕੋਈ ਵੀ ਮੇਰੀ ਭੈਣ ਹੈ ਨਾ ਵੀ ਪੂਰੀ ਮਿਹਨਤ ਕਰਦੀ ਆ ਹੈ ਨਾ ਪਸ਼ੂਆਂ 'ਤੇ ਲਾ ਲਓ ਭਾਵੇਂ ਕਾਸੇ 'ਤੇ ਵੀ, ਤੇ ਉਹਨੂੰ ਉਹਦਾ ਸਾਥ ਜ਼ਰੂਰ ਦਿਆ ਕਰੋ, ਪ੍ਰਮੋਟ ਜ਼ਰੂਰ ਕਰਿਆ ਕਰੋ ਉਹਨੂੰ।
ਤੇ ਆਪਾਂ ਆਪਣੀ ਮਿਹਨਤ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ। ਆਪਣੀ ਰਾਣੀ ਦੇ ਦਿਨ ਹੋ ਗਏ ਕੱਲ੍ਹ ਪੂਰੇ, ਤੇ ਆਪਾਂ ਉਹਦੀ ਵੀ ਵੀਡੀਓ ਬਣਾਉਣੀ ਆ। ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀਗਾ, ਮੇਰੀ ਸੋਚੀ ਹੋਈ ਆ। ਇੱਕ ਵੀਰੇ ਟਾਈਮ ਨਹੀਂ ਲੱਗਦਾ ਹਨਾ, ਜਦੋਂ ਵੀ ਮਤਲਬ ਕਿ ਕੱਲ੍ਹ ਸਰਦਾਰ ਜੀ ਕੋਲੇ ਗਏ ਸੀਗੇ, ਕੱਲ੍ਹ ਨੂੰ ਵੀ ਆਪਾਂ ਇਹਨਾਂ ਦੇ ਕੇਸ ਦੇ ਰਿਲੇਟਡ ਹਨਾ ਵੀ ਬਠਿੰਡੇ ਜਾਣਾ ਗਾ ਵਕੀਲ ਸਾਹਿਬ ਨੂੰ ਮਿਲਣ, ਵੀ ਐਂ ਕਰਕੇ ਟਾਈਮ ਨਹੀਂ ਲੱਗਿਆ ਆਪਣਾ ਵੀਡੀਓ ਬਣਾਉਣ ਦਾ। ਤੇ ਆਹ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਦੀ ਜ਼ਰੂਰ ਕਰਨੀ ਸੀ, ਆਪਾਂ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀਗਾ, ਕਿਉਂਕਿ ਸਾਰਿਆਂ ਦੇ ਕੰਮ ਦੀ ਵੀਡੀਓ ਆ। ਚਲੋ ਆਪਣੀ ਮੱਝ ਦੀ ਤਾਂ ਕੋਈ ਗੱਲ ਨਹੀਂ, ਆਪਾਂ ਬਾਅਦ 'ਚ ਵੀ ਬਣਾ ਲਾਂਗੇ, ਪਰ ਇਹ ਬਣਾਉਣੀ ਜ਼ਰੂਰੀ ਸੀਗੀ। ਤੇ ਬਰੀਡੋ ਵੈਟ ਨਾਂ ਇਹਨਾਂ ਦਾ ਵੀਰੇ, ਬਰੀਡੋ ਵੈਟ। ਤੇ ਇਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਆਵਦੀ ਭੈਣ ਦੇ ਕਹਿਣ ਤੇ, ਤੇ ਰਿਜ਼ਲਟ ਬਹੁਤ ਵਧੀਆ ਵੀਰੇ, ਬਹੁਤ ਸੋਹਣੇ ਰਿਜ਼ਲਟ ਨੇ ਇਹਦੇ। ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਪਲੀਜ਼ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ ਆਪਣੀ ਵੀਡੀਓ ਤੇ। ਵੈਸੇ ਤਾਂ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਬਹੁਤ ਹੌਸਲੇ ਵਾਲੇ ਹੁੰਦੇ ਆ, ਪਰ ਫੇਰ ਵੀ ਆਪਾਂ ਤੁਹਾਨੂੰ ਕਹਿੰਦੇ ਆ ਹਨਾ ਵੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟਾਂ ਨਾਲ ਮੈਨੂੰ ਹੌਸਲਾ ਹੋ ਜਾਂਦਾ ਵੀ ਚਲੋ ਮੈਂ ਹੋਰ ਵੀਡੀਓ ਬਣਾਵਾਂ। ਸਾਰੇ ਭੈਣ ਭਰਾ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਵੀਰੇ। ਚਲੋ ਜੀ, ਆਪਾਂ ਹੁਣ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਬਾਏ।